ਕੋਠਾ ਢਿਆ ਹੋਇਆ ਤੁਹਾਨੂੰ ਦਿਖਾਇਆ ਸੀ ਤੇ ਇੱਥੋਂ ਸੱਤ ਅੱਠ ਦਸ ਫੁੱਟ ਅੱਗੇ ਪਾਣੀ ਚੱਲਦਾ ਸੀ, ਜਿਹੜਾ ਡੇ ਬਾਈ ਡੇ ਵੱਧ ਰਿਹਾ।
ਮੇਰਾ ਖਿਆਲ ਦਸ ਕਿੱਲੇ ਅੱਗੇ ਆ ਗਿਆ ਹੁਣ। ਇੱਥੇ ਜ਼ਮੀਨਾਂ ਲੋਕਾਂ ਦੀਆਂ ਤਿੰਨ ਸੌ ਕਿੱਲੇ ਦੇ ਕਰੀਬ ਜਿਹੜੀਆਂ ਉਹ ਹੜ੍ਹ ਗਈਆਂ ਨੇ, ਉਹਦਾ ਪਤਾ ਨਹੀਂ ਲੱਗਿਆ ਹੈ ਕਿੱਧਰ ਗਈਆਂ। ਸਿਆਸੀ ਪਾਰਟੀਆਂ ਨਾ, ਉਹ ਸਰਕਾਰ ਵੀ ਵਿੱਚੇ ਹੀ ਸਮਝ ਲਓ, ਸਾਰੀਆਂ ਹੀ ਜ- ਜਿੰਨੀਆਂ ਪਾਰਟੀਆਂ ਨੇ ਸਾਰੀਆਂ ਸੇਵਾ ਤੋਂ ਲਿੱਸ ਰਹੀਆਂ ਨੇ, ਕਿਸੇ ਨੇ ਕੋਈ ਸਾਥ ਨਹੀਂ ਦਿੱਤਾ ਹੈਗਾ।
ਦਰਿਆ ਦੇ ਨੇੜੇ ਰਹਿੰਦੇ ਹੋ, ਜਿਹੜਾ ਪ੍ਰਸ਼ਾਸਨ ਹੈ ਪਹਿਲਾਂ ਜਦੋਂ ਮਾਨਸੂਨ ਤੋਂ ਪਹਿਲਾਂ ਕਿੱਦਾਂ ਦੇ ਪ੍ਰਬੰਧ ਕਰਦਾ ਸੀ, ਇਸ ਵਾਰ ਕਿੱਦਾਂ ਦੇ ਹੋਏ ਨੇ?
ਦੇਖੋ ਜੀ, ਪਹਿਲਾਂ ਤਾਂ ਪਹਿਲਾਂ ਲੋੜ ਨਹੀਂ ਪਈ ਕਦੇ ਵੀ।
ਨਲਾਇਕੀ ਕਿਹਦੀ ਮੰਨਦੇ ਹੋ, ਪ੍ਰਸ਼ਾਸਨ ਦੀ ਕਿੰਨੀ ਕੁ ਸੀਗੀ?
ਪ੍ਰਸ਼ਾਸਨ ਦੀ ਕਮਜ਼ੋਰੀ ਹੈ ਜੀ ਇਹ। ਪ੍ਰਸ਼ਾਸਨ ਆ ਕੇ ਸਾਂਭਦਾ ਬ- ਬਿਲਕੁਲ ਠੀਕ ਸੀਗਾ। ਇਹ ਫੋਟੋ ਖਿਚਾਉਣ ਵਾਸਤੇ ਹੀ ਆ ਬਸ, ਹੋਰ ਕੁਝ ਨਹੀਂ ਹੈ।
ਤੇ ਸਸਰਾਲੀ ਕਲੋਨੀ ਦੇ ਵਿੱਚ ਮੌਜੂਦ ਹਾਂ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾ ਦੇਵੇ। ਆਹ ਦਰਿਆ ਤੁਸੀਂ ਦੇਖ ਸਕਦੇ ਹੋ। ਜਦੋਂ ਆਪਾਂ ਪਹਿਲੇ ਦਿਨ ਤੋਂ ਕਵਰ ਕਰਦੇ ਸੀ ਤਾਂ ਮੈਨੂੰ ਲੱਗਦਾ ਇੱਥੋਂ ਛੇ ਸੱਤ ਸੌ ਫੁੱਟ ਪਰੇ ਤੋਂ ਪਾਣੀ ਚੱਲਦਾ ਸੀ। ਹੌਲੀ ਹੌਲੀ ਜਿਹੜਾ ਪਾਣੀ ਹੈ ਅੱਗੇ ਨੂੰ ਵੱਧ ਰਿਹਾ। ਜਦੋਂ ਆਪਾਂ ਕੱਲ੍ਹ ਆਏ ਸੀ ਤਾਂ ਇੱਥੇ ਵੀ ਅੱਠ ਦਸ ਫੁੱਟ ਅੱਗੇ ਸੀਗਾ। ਜਿਹੜਾ ਕੈਮਰਾਮੈਨ ਨੂੰ ਇੱਧਰ ਕੋਠਾ ਦਿਖਾ ਦੇਵੇ, ਕੋਠਾ ਢਿਆ ਹੋਇਆ ਤੁਹਾਨੂੰ ਦਿਖਾਇਆ ਸੀ ਤੇ ਇੱਥੋਂ ਸੱਤ ਅੱਠ ਦਸ ਫੁੱਟ ਅੱਗੇ ਪਾਣੀ ਚੱਲਦਾ ਸੀ, ਜਿਹੜਾ ਡੇ ਬਾਈ ਡੇ ਵੱਧ ਰਿਹਾ। ਤੇ ਤੁਸੀਂ ਹਾਲਾਤ ਦੇਖ ਸਕਦੇ ਹੋ, ਇੱਥੇ ਲੋਕਾਂ ਨੇ ਤਾਰ ਬੰਨ੍ਹਤੀ ਤਾਂ ਜੋ ਕੋਈ ਵੀ ਵਿਅਕਤੀ ਅੱਗੇ ਨਾ ਜਾਵੇ, ਕਿਉਂਕਿ ਜਿਹੜੀ ਮਿੱਟੀ ਖਰ ਰਹੀ ਹੈ, ਡਿੱਗ ਰਹੀ ਹੈ ਕਿ ਤੇ ਜਿਹੜਾ ਸਤਲੁਜ ਦਾ ਬੰਨ੍ਹ ਹੈ ਅੱਗੇ ਨੂੰ ਵੱਧ ਰਿਹਾ, ਪਾਣੀ ਵੱਧ ਰਿਹਾ। ਜਿੱਥੇ ਸਥਾਨਿਕ ਲੋਕ ਲੱਗੇ ਹੋਏ ਨੇ। ਜੇ ਆਪਾਂ ਕਹੀਏ ਸਰਕਾਰਾਂ ਸਰਕਾਰਾਂ ਦੀ ਕਾਰਜਸ਼ੈਲੀ ਵੀ ਤੁਸੀਂ ਦੇਖੀ ਹੈ, ਪ੍ਰਸ਼ਾਸਨ ਦੀ ਵੀ ਦੇਖੀ ਹੈ, ਪਰ ਸ਼ਲਾਘਾ ਕਰਨੀ ਬਣਦੀ ਹੈ ਇੱਥੇ ਆਸ-ਪਾਸ ਦੇ ਲੋਕਾਂ ਦੀ, ਜਿਨ੍ਹਾਂ ਨੇ ਆਪ ਮੁਹਾਰੇ ਦੇਖੋ ਰਿੰਗ ਬੰਨ੍ਹ ਵੀ ਬਣਾਤਾ ਤੇ ਹੁਣ ਵੀ ਲੱਗੇ ਹੋਏ ਨੇ। ਸਥਾਨਿਕ ਲੋਕ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ,
ਮੇਜਰਪਾਲ ਸਿੰਘ, ਮੀਤ ਪ੍ਰਧਾਨ, ਪੰਜਾਬ ਬੀਜੇਪੀ ਕਿਸਾਨ ਮੋਰਚਾ।
ਕੀ ਹਾਲਾਤ ਹੈ? ਤੁਸੀਂ ਤਾਂ ਲੋਕਲ ਰਹਿੰਦੇ ਹੋ, ਹਾਲਾਤ ਪਹਿਲੇ ਦਿਨ ਦੇ ਕਿੱਦਾਂ ਦੇ ਸੀ, ਅੱਜ ਕਿੱਦਾਂ ਨੇ?
ਪਹਿਲਾਂ ਤਾਂ ਬਹੁਤ ਹੀ ਪਿੱਛੇ ਚੱਲਦਾ ਸੀ ਬੰਨ, ਬੰਨ ਤੋਂ ਫਿਰ ਹੌਲੀ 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 ਘਾਹ ਢਾਹ ਲੱਗਦੀ ਲੱਗਦੀ ਹੁਣ ਤਾਂ ਮੇਰਾ ਖਿਆਲ ਦਸ ਕਿੱਲੇ ਅੱਗੇ ਆ ਗਿਆ ਬੰਨ। ਇੱਥੇ ਜ਼ਮੀਨਾਂ ਲੋਕਾਂ ਦੀਆਂ ਤਿੰਨ ਸੌ ਕਿੱਲੇ ਦੇ ਕਰੀਬ ਜਿਹੜੀਆਂ ਉਹ ਹੜ੍ਹ ਗਈਆਂ ਨੇ, ਉਹਦਾ ਪਤਾ ਨਹੀਂ ਲੱਗਿਆ ਹੈ ਕਿੱਧਰ ਗਈਆਂ। ਤੇ ਬਾਕੀ ਇਹ ਹੁਣ ਪਾਣੀ ਜਿਹੜਾ ਅੱਜ ਫੇਰ ਵੱਧ ਰਿਹਾ ਆ ਤੇ ਉਹ ਉੱਥੋਂ ਦਸ ਫੁੱਟ ਆਣਾ ਹੋਰ। ਆਹ ਆਹ ਸਾਰਾ ਜਿੰਨਾ ਤੁਹਾਨੂੰ ਦਿਖਾਉਂਦੇ ਪਏ ਆ, ਸਾਰਾ ਜਿੰਨਾ ਵੀ ਹੈਗਾ ਆ ਸਾਰਾ ਢਹਿ ਗਿਆ ਇਹ। ਬਾਕੀ ਇਹ ਹੈ ਕਿ ਸੰਗਤਾਂ ਦੀ ਬਹੁਤ ਮਿਹਰਬਾਨੀ ਰਹੀ ਆ। ਸੰਗਤਾਂ ਬਠਿੰਡਾ, ਲੁਧਿਆਣਾ, ਅੰਬਾਲਾ, ਪਟਿਆਲਾ, ਰੋਪੜ, ਸਾਰੇ ਮੁਕਤਸਰ ਇਹਨਾਂ ਜ਼ਿਲ੍ਹਿਆਂ ਤੋਂ ਆ ਕੇ ਸੰਗਤ ਨੇ ਸੇਵਾ ਕੀਤੀ ਆ। ਸੰਗਤਾਂ ਦਾ ਬਹੁਤ ਯੋਗਦਾਨ ਰਿਹਾ। ਜਿਹੜੀਆਂ ਸਿਆਸੀ ਪਾਰਟੀਆਂ ਨਾ, ਉਹ ਸਰਕਾਰ ਵੀ ਵਿੱਚੇ ਹੀ ਸਮਝ ਲਓ, ਸਾਰੀਆਂ ਹੀ ਜ- ਜਿੰਨੀਆਂ ਪਾਰਟੀਆਂ ਨੇ ਸਾਰੀਆਂ ਸੇਵਾ ਤੋਂ ਲਿੱਸ ਰਹੀਆਂ ਨੇ, ਕਿਸੇ ਨੇ ਕੋਈ ਸਾਥ ਨਹੀਂ ਦਿੱਤਾ ਹੈਗਾ। ਸਾਰੀਆਂ ਸਾਰੀਆਂ ਪਾਰਟੀਆਂ ਨੇ। ਇੱਥੇ ਸੁਖਬੀਰ ਬਾਦਲ ਆਇਆ ਸੀ, ਉਹ ਦੋ ਲੱਖ ਰੁਪਈਆ ਦੇ ਗਿਆ ਮ- ਸਹਾਇਤਾ ਵਾਸਤੇ, ਚਲੋ ਉਹਦਾ ਧੰਨਵਾਦ ਹੈ, ਵਧੀਆ ਹੈ। ਚਾਰ ਹਜ਼ਾਰ ਲੀਟਰ ਤੇਲ ਦੇ ਗਿਆ, ਉਹ ਮਤਲਬ ਸੰਗਤਾਂ ਅ, ਵਰਤ ਰਹੀਆਂ ਨੇ। ਤੇ ਬਾਕੀ ਹੋਰ ਜੋ ਪੁੱਛਣਾ ਤੁਸੀਂ ਪੁੱਛ ਲਓ।
ਨਹੀਂ, ਪਹਿਲਾਂ ਇੱਥੇ ਤੁਸੀਂ ਤਾਂ ਦਰਿਆ ਦੇ ਨੇੜੇ ਰਹਿੰਦੇ ਹੋ, ਜਿਹੜਾ ਪ੍ਰਸ਼ਾਸਨ ਹੈ ਪਹਿਲਾਂ ਜਦੋਂ ਮਾਨਸੂਨ ਤੋਂ ਪਹਿਲਾਂ ਕਿੱਦਾਂ ਦੇ ਅ, ਪ੍ਰਬੰਧ ਕਰਦਾ ਸੀ, ਇਸ ਵਾਰ ਕਿੱਦਾਂ ਦੇ ਹੋਏ ਨੇ?
ਦੇਖੋ ਜੀ, ਪਹਿਲਾਂ ਤਾਂ ਪਹਿਲਾਂ ਲੋੜ ਨਹੀਂ ਪਈ ਕਦੇ ਵੀ, ਹੁਣ ਲੋੜ ਪਈ ਆ। ਜਿਹੜਾ ਮਤਲਬ ਸਹੀ ਰਿਪੋਰਟਾਂ ਦਿੰਦਾ ਸੀ ਨਾ, ਉਹ ਪ੍ਰ- ਪ੍ਰਸ਼ਾਸਨ ਨੇ ਉਹ ਚੈਨਲ ਵੀ ਬੰਦ ਕਰਤਾ, ਉਹ ਪ੍ਰਸ਼ਾਸਨ ਨੇ ਚੈਨਲ ਚੈਨਲ ਬੰਦ ਕਰਾਤਾ।
ਨਹੀਂ, ਹੁਣ ਕ- ਕੀ ਲੱਗਦਾ ਨਲਾਇਕੀ ਕਿਹਦੀ ਮੰਨਦੇ ਹੋ, ਪ੍ਰਸ਼ਾਸਨ ਦੀ ਕਿੰਨੀ ਕੁ ਕ- ਸੀਗੀ?
ਪ੍ਰਸ਼ਾਸਨ ਦੀ ਕਮਜ਼ੋਰੀ ਹੈ ਜੀ ਇਹ। ਪ੍ਰਸ਼ਾਸਨ ਆ ਕੇ ਸਾਂਭਦਾ ਬ- ਬਿਲਕੁਲ ਠੀਕ ਸੀਗਾ।
ਪਰ ਸਰਕਾਰ ਤਾਂ ਕਹਿੰਦੀ ਹੈ ਸਾਡੇ ਮੰਤਰੀ ਦੇਖ ਲਓ ਸਿਰਾਂ ਤੇ ਬੋਰੀਆਂ ਚੱਕੀ ਫਿਰਦੇ ਨੇ, ਡੀਸੀ ਸਾਡੇ ਪਾਣੀ 'ਚ ਫਿਰਦੇ ਨੇ, ਐਸਡੀਐਮ ਫਿਰਦੇ ਨੇ, ਤੁਸੀਂ ਕਹਿੰਦੇ ਹੋ ਉਹਨਾਂ ਦੀ ਕਮਜ਼ੋਰੀ ਹੈ?
ਕਮਜ਼ੋਰੀ ਹੈ ਜੀ, ਇਹ ਫੋਟੋ ਖਿਚਾਉਣ ਵਾਸਤੇ ਹੀ ਆ ਬਸ, ਹੋਰ ਕੁਝ ਨਹੀਂ ਹੈ। ਹਾਂ।
ਇਹ ਸਾਡੇ ਨਾਲ ਸਥਾਨਕ ਲੋਕ ਸੀ ਜਿਹੜੇ ਕਹਿੰਦੇ ਆ ਕਿ ਲੀਡਰ ਆਉਂਦੇ ਆ, ਫੋਟੋਆਂ ਤਸਵੀਰਾਂ ਖਿਚਾ ਕੇ ਚਲੇ ਗਏ, ਪਰ ਜਿਹੜੇ ਸਥਾਨਕ ਲੋਕ ਹੈ ਉਹਨਾਂ ਦੀ ਹੀ ਇੱਕ ਏਕਤਾ ਸੀ ਤੇ ਉਹਨਾਂ ਦੀ ਹਿੰਮਤ ਸੀ ਜਿਹੜਾ ਇਹ ਪਾਣੀ ਅੱਗੇ ਨਹੀਂ ਵਧਿਆ, ਉਹਨਾਂ ਨੇ ਇੱਥੇ ਹੀ ਰੋਕ ਲਿਆ। ਕੈਮਰਾਮੈਨ ਹੈਪੀ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।